ਮੇਰੇ ਧਿਆਨ 'ਚ ਆਇਆ ਹੈਗਾ ਕਿ ਸਾਡੇ ਪੰਜ ਪੁਲਿਸ ਅਫਸਰਾਂ ਨੇ ਲੋਕਾਂ ਦੀਆਂ ਕੰਪਲੇਂਟਾਂ ਨੂੰ, ਲੋਕਾਂ ਦੀਆਂ ਸ਼ਿਕਾਇਤਾਂ ਨੂੰ ਲਾਪਰਵਾਹੀ ਨਾਲ ਡੀਲ ਕੀਤਾ ਔਰ ਜਿਹਦੇ ਕਰਕੇ ਰਿਜ਼ੈਂਟਮੈਂਟ ਆਈ ਇਲਾਕੇ ਦੇ ਵਿੱਚ, ਲੋਕਾਂ ਦੇ ਵਿੱਚ, ਔਰ ਉਹਨਾਂ ਨੂੰ ਅਸੀਂ ਕੱਲ੍ਹ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਤਾ ਹੈਗਾ। ਵਿਭਾਗੀ ਕਾਰਵਾਈ ਸ਼ੁਰੂ ਕਰਤੀਆਂ ਗਈਆਂ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਅਸੀਂ ਲੋਕਾਂ ਲਈ ਜਿਹੜੀ ਪੰਜਾਬ ਪੁਲਿਸ ਹੈ, ਜਲੰਧਰ ਰੂਰਲ ਪੁਲਿਸ ਹੈ, ਸਾਡੇ ਸੀਐਮ ਸਾਹਿਬ ਦੀ, ਡੀਜੀਪੀ ਸਾਹਿਬ ਦੀ ਸਖਤ ਹਦਾਇਤ ਹੈ ਵੀ ਅਸੀਂ ਲੋਕਾਂ 'ਚ ਰਹੀਏ, ਲੋਕਾਂ ਦੀਆਂ ਗੱਲ ਸੁਣੀਏ ਔਰ ਉਹਨਾਂ ਦੇ ਉੱਪਰ ਤੁਰੰਤ ਪ੍ਰਭਾਵ ਨਾਲ ਕਾਰਵਾਈ ਕਰੀਏ। ਜਿਹੜਾ ਵੀ ਪੁਲਿਸ ਅਫਸਰ ਇੱਦਾਂ ਦੇ ਕੰਮਾਂ 'ਚ ਲਾਪਰਵਾਹੀ ਵਰਤਦਾ, ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ, ਉਹਨੂੰ ਅਕਾਊਂਟੇਬਲ ਬਣਾਇਆ ਜਾਊਗਾ ਲੋਕਾਂ ਲਈ, ਸਮਾਜ ਲਈ। Thank you very much. ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਦੋਂ ਸਾਡੀ ਪੁਲਿਸ ਜਿਹੜੀ ਆ ਲੋਕਾਂ ਦੀਆਂ ਜਿਹੜੀਆਂ ਉਹਨਾਂ ਤੇ ਭਾਵਨਾਵਾਂ ਤੇ ਪੂਰਾ ਨਹੀਂ ਉਤਰਦੀ, ਤੇ ਫਿਰ ਉਹਦੇ ਲਈ ਸਖਤ ਜਿਹੜੇ ਐਕਸ਼ਨ ਹੈਗੇ, ਫੈਸਲੇ ਹੈਗੇ, ਉਹ ਕਰਨੇ ਪੈਂਦੇ। ਮੇਰੇ ਧਿਆਨ 'ਚ ਆਇਆ ਹੈਗਾ ਕਿ ਸਾਡੇ ਪੰਜ ਪੁਲਿਸ ਅਫਸਰਾਂ ਨੇ ਲੋਕਾਂ ਦੀਆਂ ਕੰਪਲੇਂਟਾਂ ਨੂੰ, ਲੋਕਾਂ ਦੀਆਂ ਸ਼ਿਕਾਇਤਾਂ ਨੂੰ ਲਾਪਰਵਾਹੀ ਨਾਲ ਡੀਲ ਕੀਤਾ ਔਰ ਜਿਹਦੇ ਕਰਕੇ ਰਿਜ਼ੈਂਟਮੈਂਟ ਆਈ ਇਲਾਕੇ ਦੇ ਵਿੱਚ, ਲੋਕਾਂ ਦੇ ਵਿੱਚ, ਔਰ ਉਹਨਾਂ ਨੂੰ ਅਸੀਂ ਕੱਲ੍ਹ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਤਾ ਹੈਗਾ। ਵਿਭਾਗੀ ਕਾਰਵਾਈ ਸ਼ੁਰੂ ਕਰਤੀਆਂ ਗਈਆਂ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਅਸੀਂ ਲੋਕਾਂ ਲਈ ਜਿਹੜੀ ਪੰਜਾਬ ਪੁਲਿਸ ਹੈ, ਜਲੰਧਰ ਰੂਰਲ ਪੁਲਿਸ ਹੈ, ਸਾਡੇ ਸੀਐਮ ਸਾਹਿਬ ਦੀ, ਡੀਜੀਪੀ ਸਾਹਿਬ ਦੀ ਸਖਤ ਹਦਾਇਤ ਹੈ ਵੀ ਅਸੀਂ ਲੋਕਾਂ 'ਚ ਰਹੀਏ, ਲੋਕਾਂ ਦੀਆਂ ਗੱਲ ਸੁਣੀਏ ਔਰ ਉਹਨਾਂ ਦੇ ਉੱਪਰ ਤੁਰੰਤ ਪ੍ਰਭਾਵ ਨਾਲ ਕਾਰਵਾਈ ਕਰੀਏ। ਜਿਹੜਾ ਵੀ ਪੁਲਿਸ ਅਫਸਰ ਇੱਦਾਂ ਦੇ ਕੰਮਾਂ 'ਚ ਲਾਪਰਵਾਹੀ ਵਰਤਦਾ, ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ, ਉਹਨੂੰ ਅਕਾਊਂਟੇਬਲ ਬਣਾਇਆ ਜਾਊਗਾ ਲੋਕਾਂ ਲਈ, ਸਮਾਜ ਲਈ। Thank you very much. ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਦੋਂ ਸਾਡੀ ਪੁਲਿਸ ਜਿਹੜੀ ਆ ਲੋਕਾਂ ਦੀਆਂ ਜਿਹੜੀਆਂ ਉਹਨਾਂ ਤੇ ਭਾਵਨਾਵਾਂ ਤੇ ਪੂਰਾ ਨਹੀਂ ਉਤਰਦੀ, ਤੇ ਫਿਰ ਉਹਦੇ ਲਈ ਸਖਤ ਜਿਹੜੇ ਐਕਸ਼ਨ ਹੈਗੇ, ਫੈਸਲੇ ਹੈਗੇ, ਉਹ ਕਰਨੇ ਪੈਂਦੇ। ਮੇਰੇ ਧਿਆਨ 'ਚ ਆਇਆ ਹੈਗਾ ਕਿ ਸਾਡੇ ਪੰਜ ਪੁਲਿਸ ਅਫਸਰਾਂ ਨੇ ਲੋਕਾਂ ਦੀਆਂ ਕੰਪਲੇਂਟਾਂ ਨੂੰ, ਲੋਕਾਂ ਦੀਆਂ ਸ਼ਿਕਾਇਤਾਂ ਨੂੰ ਲਾਪਰਵਾਹੀ ਨਾਲ ਡੀਲ ਕੀਤਾ ਔਰ ਜਿਹਦੇ ਕਰਕੇ ਰਿਜ਼ੈਂਟਮੈਂਟ ਆਈ ਇਲਾਕੇ ਦੇ ਵਿੱਚ, ਲੋਕਾਂ ਦੇ ਵਿੱਚ, ਔਰ ਉਹਨਾਂ ਨੂੰ ਅਸੀਂ ਕੱਲ੍ਹ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਤਾ ਹੈਗਾ। ਵਿਭਾਗੀ ਕਾਰਵਾਈ ਸ਼ੁਰੂ ਕਰਤੀਆਂ ਗਈਆਂ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਅਸੀਂ ਲੋਕਾਂ ਲਈ ਜਿਹੜੀ ਪੰਜਾਬ ਪੁਲਿਸ ਹੈ, ਜਲੰਧਰ ਰੂਰਲ ਪੁਲਿਸ ਹੈ, ਸਾਡੇ ਸੀਐਮ ਸਾਹਿਬ ਦੀ, ਡੀਜੀਪੀ ਸਾਹਿਬ ਦੀ ਸਖਤ ਹਦਾਇਤ ਹੈ ਵੀ ਅਸੀਂ ਲੋਕਾਂ 'ਚ ਰਹੀਏ, ਲੋਕਾਂ ਦੀਆਂ ਗੱਲ ਸੁਣੀਏ ਔਰ ਉਹਨਾਂ ਦੇ ਉੱਪਰ ਤੁਰੰਤ ਪ੍ਰਭਾਵ ਨਾਲ ਕਾਰਵਾਈ ਕਰੀਏ। ਜਿਹੜਾ ਵੀ ਪੁਲਿਸ ਅਫਸਰ ਇੱਦਾਂ ਦੇ ਕੰਮਾਂ 'ਚ ਲਾਪਰਵਾਹੀ ਵਰਤਦਾ, ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ, ਉਹਨੂੰ ਅਕਾਊਂਟੇਬਲ ਬਣਾਇਆ ਜਾਊਗਾ ਲੋਕਾਂ ਲਈ, ਸਮਾਜ ਲਈ। Thank you very much.
ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਦੋਂ ਸਾਡੀ ਪੁਲਿਸ ਜਿਹੜੀ ਆ ਲੋਕਾਂ ਦੀਆਂ ਜਿਹੜੀਆਂ ਉਹਨਾਂ ਤੇ ਭਾਵਨਾਵਾਂ ਤੇ ਪੂਰਾ ਨਹੀਂ ਉਤਰਦੀ, ਤੇ ਫਿਰ ਉਹਦੇ ਲਈ ਸਖਤ ਜਿਹੜੇ ਐਕਸ਼ਨ ਹੈਗੇ, ਫੈਸਲੇ ਹੈਗੇ, ਉਹ ਕਰਨੇ ਪੈਂਦੇ। ਮੇਰੇ ਧਿਆਨ 'ਚ ਆਇਆ ਹੈਗਾ ਕਿ ਸਾਡੇ ਪੰਜ ਪੁਲਿਸ ਅਫਸਰਾਂ ਨੇ ਲੋਕਾਂ ਦੀਆਂ ਕੰਪਲੇਂਟਾਂ ਨੂੰ, ਲੋਕਾਂ ਦੀਆਂ ਸ਼ਿਕਾਇਤਾਂ ਨੂੰ ਲਾਪਰਵਾਹੀ ਨਾਲ ਡੀਲ ਕੀਤਾ ਔਰ ਜਿਹਦੇ ਕਰਕੇ ਰਿਜ਼ੈਂਟਮੈਂਟ ਆਈ ਇਲਾਕੇ ਦੇ ਵਿੱਚ, ਲੋਕਾਂ ਦੇ ਵਿੱਚ, ਔਰ ਉਹਨਾਂ ਨੂੰ ਅਸੀਂ ਕੱਲ੍ਹ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਤਾ ਹੈਗਾ। ਵਿਭਾਗੀ ਕਾਰਵਾਈ ਸ਼ੁਰੂ ਕਰਤੀਆਂ ਗਈਆਂ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਅਸੀਂ ਲੋਕਾਂ ਲਈ ਜਿਹੜੀ ਪੰਜਾਬ ਪੁਲਿਸ ਹੈ, ਜਲੰਧਰ ਰੂਰਲ ਪੁਲਿਸ ਹੈ, ਸਾਡੇ ਸੀਐਮ ਸਾਹਿਬ ਦੀ, ਡੀਜੀਪੀ ਸਾਹਿਬ ਦੀ ਸਖਤ ਹਦਾਇਤ ਹੈ ਵੀ ਅਸੀਂ ਲੋਕਾਂ 'ਚ ਰਹੀਏ, ਲੋਕਾਂ ਦੀਆਂ ਗੱਲ ਸੁਣੀਏ ਔਰ ਉਹਨਾਂ ਦੇ ਉੱਪਰ ਤੁਰੰਤ ਪ੍ਰਭਾਵ ਨਾਲ ਕਾਰਵਾਈ ਕਰੀਏ। ਜਿਹੜਾ ਵੀ ਪੁਲਿਸ ਅਫਸਰ ਇੱਦਾਂ ਦੇ ਕੰਮਾਂ 'ਚ ਲਾਪਰਵਾਹੀ ਵਰਤਦਾ, ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ, ਉਹਨੂੰ ਅਕਾਊਂਟੇਬਲ ਬਣਾਇਆ ਜਾਊਗਾ ਲੋਕਾਂ ਲਈ, ਸਮਾਜ ਲਈ। Thank you very much. ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਦੋਂ ਸਾਡੀ ਪੁਲਿਸ ਜਿਹੜੀ ਆ ਲੋਕਾਂ ਦੀਆਂ ਜਿਹੜੀਆਂ ਉਹਨਾਂ ਤੇ ਭਾਵਨਾਵਾਂ ਤੇ ਪੂਰਾ ਨਹੀਂ ਉਤਰਦੀ, ਤੇ ਫਿਰ ਉਹਦੇ ਲਈ ਸਖਤ ਜਿਹੜੇ ਐਕਸ਼ਨ ਹੈਗੇ, ਫੈਸਲੇ ਹੈਗੇ, ਉਹ ਕਰਨੇ ਪੈਂਦੇ। ਮੇਰੇ ਧਿਆਨ 'ਚ ਆਇਆ ਹੈਗਾ ਕਿ ਸਾਡੇ ਪੰਜ ਪੁਲਿਸ ਅਫਸਰਾਂ ਨੇ ਲੋਕਾਂ ਦੀਆਂ ਕੰਪਲੇਂਟਾਂ ਨੂੰ, ਲੋਕਾਂ ਦੀਆਂ ਸ਼ਿਕਾਇਤਾਂ ਨੂੰ ਲਾਪਰਵਾਹੀ ਨਾਲ ਡੀਲ ਕੀਤਾ ਔਰ ਜਿਹਦੇ ਕਰਕੇ ਰਿਜ਼ੈਂਟਮੈਂਟ ਆਈ ਇਲਾਕੇ ਦੇ ਵਿੱਚ, ਲੋਕਾਂ ਦੇ ਵਿੱਚ, ਔਰ ਉਹਨਾਂ ਨੂੰ ਅਸੀਂ ਕੱਲ੍ਹ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਤਾ ਹੈਗਾ। ਵਿਭਾਗੀ ਕਾਰਵਾਈ ਸ਼ੁਰੂ ਕਰਤੀਆਂ ਗਈਆਂ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਅਸੀਂ ਲੋਕਾਂ ਲਈ ਜਿਹੜੀ ਪੰਜਾਬ ਪੁਲਿਸ ਹੈ, ਜਲੰਧਰ ਰੂਰਲ ਪੁਲਿਸ ਹੈ, ਸਾਡੇ ਸੀਐਮ ਸਾਹਿਬ ਦੀ, ਡੀਜੀਪੀ ਸਾਹਿਬ ਦੀ ਸਖਤ ਹਦਾਇਤ ਹੈ ਵੀ ਅਸੀਂ ਲੋਕਾਂ 'ਚ ਰਹੀਏ, ਲੋਕਾਂ ਦੀਆਂ ਗੱਲ ਸੁਣੀਏ ਔਰ ਉਹਨਾਂ ਦੇ ਉੱਪਰ ਤੁਰੰਤ ਪ੍ਰਭਾਵ ਨਾਲ ਕਾਰਵਾਈ ਕਰੀਏ। ਜਿਹੜਾ ਵੀ ਪੁਲਿਸ ਅਫਸਰ ਇੱਦਾਂ ਦੇ ਕੰਮਾਂ 'ਚ ਲਾਪਰਵਾਹੀ ਵਰਤਦਾ, ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ, ਉਹਨੂੰ ਅਕਾਊਂਟੇਬਲ ਬਣਾਇਆ ਜਾਊਗਾ ਲੋਕਾਂ ਲਈ, ਸਮਾਜ ਲਈ। Thank you very much.